ਸਤਿਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਪਾਵਨ ਚਰਨਾਂ ਕਮਲਾਂ ਵਿਖੇ ਸੰਧਿਆ ਦੇ ਦੀਵਾਨ ਸਜੇ ਹਨ ਔਰ ਸਜੇ ਹੋਏ ਦੀਵਾਨਾਂ ਵਿੱਚ ਸੋਧਾ ਰਹਿਰਾਸ ਸਾਹਿਬ ਜੀ ਦੇ ਪਾਠ, ਗੁਰਬਾਣੀ ਦੇ ਕੀਰਤਨ ਹੋਏ ਹਨ। ਗੁਰਮੁਖ ਪਿਆਰੇ ਗੁਰਸਿੱਖਾਂ ਤੋਂ ਜਗਤ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਮਹਾਰਾਜ ਦੀ ਵੱਡੀ ਵਡਿਆਈ ਪ੍ਰਗਟ ਭਈ ਸਗਲੇ ਜੁਗ ਅੰਤਰ ਗੁਰੂ ਨਾਨਕ ਕੀ ਵਡਿਆਈ, ਗੁਰੂ ਨਾਨਕ ਪਾਤਸ਼ਾਹ ਦੀ ਸੋਭਾ ਸੰਗਤਾਂ ਨੇ ਸਰਵਣ ਕੀਤੀ ਹੈ। ਸਤਿਕਾਰਯੋਗ ਸਾਧ ਸੰਗਤ ਜੀ, ਬੜੀ ਬਖਸ਼ਿਸ਼ ਕਿਰਪਾ ਹੋ ਰਹੀ ਹੈ। ਸਮੂਹ ਸੰਗਤਾਂ ਬੜੇ ਪਿਆਰ ਨਾਲ ਦਸਵੇਂ ਪਾਤਸ਼ਾਹ ਕਲਗੀਧਰ ਦੇ ਉਚਾਰਨ ਕੀਤੇ ਹੋਏ ਸਵਈਆਂ ਦੀ ਕਥਾ ਸਰਵਣ ਕਰ ਰਹੀਆਂ। ਇਹਨਾਂ ਸਵਈਆਂ ਵਿੱਚ ਮਹਾਰਾਜ ਨੇ ਪ੍ਰਭੂ ਪਿਆਰ ਦੀ ਮਹਿਮਾ ਦੱਸੀ ਹੈ। ਸਾਚ ਕਹੋ ਸੁਨ ਲੇਹੋ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਮਹਾਰਾਜ ਕਹਿੰਦੇ ਮੈਂ ਡੰਕੇ ਦੀ ਚੋਟ ਤੇ ਕਹਿਣਾ, ਸੱਚ ਕਹਿਣਾ, ਇਸ ਦੁਨੀਆ ਦਾ ਕੋਈ ਵੀ ਇਨਸਾਨ ਪ੍ਰਭੂ ਨਾਲ ਪਿਆਰ ਕਰ ਲਵੇ, ਉਸ ਰੱਬ ਦਾ ਸੱਚਾ ਆਸ਼ਿਕ ਬਣ ਜਾਵੇ, ਉਸ ਨੂੰ ਪਰਮਾਤਮਾ ਦੀ, ਵਾਹਿਗੁਰੂ ਦੀ ਪ੍ਰਾਪਤੀ ਜ਼ਰੂਰ ਹੋਵੇਗੀ। ਉਸ ਅਕਾਲ ਪੁਰਖ ਦੇ ਨਾਲ ਪ੍ਰੇਮ ਕਰਨ ਵਾਲਿਆਂ ਨੂੰ ਉਹ ਪਰਮੇਸ਼ਰ ਜੁਗਾਂ ਜੁਗਾਂ ਤੋਂ ਪਿਆਰ ਕਰਦਾ ਆ ਰਿਹਾ ਹੈ। ਇਹ ਕੋਈ ਸ਼ਰਤ ਨਹੀਂ ਕਿ ਰੱਬ ਨਾਲ ਪਿਆਰ ਕਰਨ ਵਾਲਾ ਕੋਈ ਅਮੀਰ ਹੋਵੇ ਜਾਂ ਗਰੀਬ ਹੋਵੇ, ਹਿੰਦੂ ਹੋਵੇ ਜਾਂ ਮੁਸਲਮਾਨ ਹੋਵੇ, ਰੱਬ ਨਾਲ ਪਿਆਰ ਕਰਨ ਵਾਲਾ ਬ੍ਰਾਹਮਣ ਹੋਵੇ, ਖੱਤਰੀ, ਵੈਸ਼, ਸ਼ੂਦਰ ਹੋਵੇ, ਰੱਬ ਨਾਲ ਪਿਆਰ ਕਰਨ ਵਾਲਾ ਹਿੰਦੁਸਤਾਨੀ ਹੋਵੇ ਭਾਵੇਂ ਪਾਕਿਸਤਾਨੀ ਹੋਵੇ, ਦੇਸ਼ ਦਾ, ਜਾਤੀ ਦਾ, ਧਰਮ ਦਾ, ਮਜ਼ਹਬ ਦਾ ਕੋਈ ਰਿੜਕਾ ਨਹੀਂ। ਪ੍ਰੇਮ ਕਰਨ ਵਾਲਾ ਉਸ ਰੱਬ ਨੂੰ, ਵਾਹਿਗੁਰੂ ਨੂੰ, ਪਰਮਾਤਮਾ ਨੂੰ ਪਾ ਹੀ ਲੈਂਦਾ। ਕੀਰਤਪੁਰ ਸਾਹਿਬ ਪੰਜਾਬ ਦੇ ਵਿੱਚ ਗੁਰੂ ਦੀ ਪਾਵਨ ਨਗਰੀ ਹੈ, ਜਿਹੜੀ ਨਗਰੀ ਗੁਰੂ ਨਾਨਕ ਸਾਹਿਬ ਜੀ ਨੇ ਚਰਨ ਪਾ ਕੇ ਸਾਈਂ ਬੁੱਢਣ ਸ਼ਾਹ ਜੀ ਦਾ ਦੁੱਧ ਪ੍ਰਵਾਨ ਕੀਤਾ ਸੀ ਤੇ ਬਚਨ ਕੀਤਾ ਸੀ, ਛੇਵੇਂ ਜਾਮੇ 'ਚ ਤੁਹਾਡਾ ਇਹ ਦੁੱਧ ਪੀਵਾਂਗੇ। ਮੁਸਲਮਾਨ ਫਕੀਰ ਨੇ ਆਖਿਆ ਸੀ, ਮਹਾਰਾਜ ਤੁਹਾਡੇ ਛੇਵੇਂ ਜਾਮੇ ਤੱਕ ਮੈਂ ਇੱਥੇ ਜਿੰਦਾ ਰਵਾਂਗਾ? ਮਹਾਰਾਜ ਨੇ ਆਖਿਆ, ਛੇਵੇਂ ਜਾਮੇ ਤੱਕ ਤੁਸੀਂ ਜਿੰਦਾ ਵੀ ਰਹੋਗੇ ਔਰ ਸਾਨੂੰ ਦੁੱਧ ਵੀ ਪਿਆਓਗੇ। ਤੇ ਧੰਨ ਗੁਰੂ ਹਰਗੋਬਿੰਦ ਸਾਹਿਬ ਮੀਰੀਆਂ ਪੀਰੀਆਂ ਦੇ ਮਾਲਕ ਬਾਬਾ ਗੁਰਦਿੱਤਾ ਦੀਨ ਦੁਨੀ ਦਾ ਟਿੱਕਾ, ਜੋ ਵਾਰ ਮੰਗਿਆ ਸੋ ਵਾਰ ਲਿੱਤਾ। ਬਾਬਾ ਜੀ ਵੱਡੇ ਸਾਹਿਬਜ਼ਾਦੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ, ਉਹਨਾਂ ਨੂੰ ਲੈ ਕੇ ਗੁਰੂ ਹਰਗੋਬਿੰਦ ਸਾਹਿਬ ਜੀ ਸਾਈਂ ਬੁੱਢਣ ਸ਼ਾਹ ਕੋਲ ਆਏ, ਦੁੱਧ ਪੀਤਾ, ਉੱਥੇ ਨਗਰੀ ਵਸਾਈ ਕੀਰਤਪੁਰ ਸਾਹਿਬ। ਗੁਰੂ ਹਰਗੋਬਿੰਦ ਸਾਹਿਬ ਆਪਣੇ ਜੀਵਨ ਦੇ ਅਖੀਰਲੇ ਦਸ ਸਾਲ ਉੱਥੇ ਹੀ ਸਮਾਂ ਗੁਜ਼ਾਰਿਆ ਹੈ। ਜੋਤੀ ਜੋਤ ਵੀ ਗੁਰੂ ਹਰਗੋਬਿੰਦ ਸਾਹਿਬ ਜੀ ਉੱਥੇ ਸਮਾਏ ਨੇ। ਉਸੇ ਨਗਰ ਦੇ ਵਿੱਚ ਸਤਾਰਾਂ ਸਾਲ ਸ੍ਰੀ ਗੁਰੂ ਹਰਿਰਾਏ ਸਾਹਿਬ ਗੁਰਿਆਈ ਕੀਤੀ ਹੈ। ਸੰਨ ਸੋਲਾਂ ਸੌ ਚੌਂਤੀ ਤੋਂ ਲੈ ਕੇ ਸੋਲਾਂ ਸੌ ਬਾਹਠ ਤੱਕ ਲਗਭਗ ਤੀਹ ਬੱਤੀ ਸਾਲ, ਅਠਾਈ ਸਾਲ ਇਹ ਜਿਹੜਾ ਸਮਾਂ ਬਣਦਾ ਹੈ, ਇਹ ਸਮਾਂ ਸਤਿਗੁਰੂ ਜੀ ਕੀਰਤਪੁਰ ਸਾਹਿਬ ਰਹੇ, ਛੇਵੇਂ ਔਰ ਸੱਤਵੇਂ ਪਾਤਸ਼ਾਹ। ਇੱਥੇ ਇੱਕ ਮਾਈ ਬਿਰਧ ਅਵਸਥਾ ਦੇ ਵਿੱਚ, ਜਿਹਦੇ ਘਰ ਕਹਿੰਦੇ ਖਾਣ ਨੂੰ ਆਟਾ ਨਹੀਂ ਸੀ, ਪਹਿਨਣ ਨੂੰ ਕੱਪੜਾ ਨਹੀਂ ਸੀ, ਬਹੁਤ ਗਰੀਬ ਸੀ। ਔਰ ਉਸ ਗਰੀਬ ਬਿਰਧਾ ਮਾਈ ਨੂੰ ਮਨ ਦੇ ਵਿੱਚ ਚਾਅ ਪੈਦਾ ਹੋਇਆ, ਸ਼ਰਧਾ ਪੈਦਾ ਹੋਈ ਕਿ ਮੈਂ ਆਪਣੇ ਹੱਥੀਂ ਸਤਿਗੁਰਾਂ ਨੂੰ ਪ੍ਰਸ਼ਾਦਾ ਛਕਾਉਣਾ ਹੈ, ਗੁਰੂ ਹਰਿਰਾਏ ਸਾਹਿਬ ਜੀ।
ਉਦਮ ਕੀਤਾ, ਦੂਸਰੇ ਲੋਕਾਂ ਦੇ ਘਰ ਭਾਂਡੇ ਮਾਂਜਦੀ ਸੀ, ਲੋਕਾਂ ਦੇ ਕੱਪੜੇ ਧੋਣੇ, ਝਾੜੂ ਪੋਚਾ ਕਰਨਾ। ਬਹੁਤ ਗਰੀਬੀ ਸੀ ਘਰ ਦੇ ਵਿੱਚ। ਮਿਹਨਤ ਮਜ਼ਦੂਰੀ ਕਰਕੇ ਉਸ ਮਾਈ ਨੇ ਇੰਨੇ ਕੁ ਪੈਸੇ ਕਮਾ ਲਏ ਵੀ ਦੋ ਰੋਟੀਆਂ ਜੋਗਾ ਆਟਾ ਆ ਜਾਵੇ। ਦੋ ਰੋਟੀਆਂ ਦਾ ਆਟਾ, ਥੋੜ੍ਹਾ ਜਿਹਾ ਥਿੰਦਾ ਘਿਓ ਲਿਆ ਕੇ ਦੋ ਪ੍ਰਸ਼ਾਦੇ ਬਣਾਏ ਘਿਓ ਦੇ ਨਾਲ ਚੋਪੜ ਕੇ। ਦਾਲ ਸਬਜ਼ੀ ਕੋਈ ਬਣੀ ਕੋਈ ਨਹੀਂ ਮਾਈ ਕੋਲੋਂ, ਤੇ ਲੂਣ ਲੈ ਕੇ ਨਾ ਥੋੜ੍ਹਾ ਜਿਹਾ ਪ੍ਰਸ਼ਾਦਿਆਂ ਨੂੰ ਨਮਕ ਲਾ ਕੇ ਤੇ ਤੁਰ ਪਈ ਵੀ ਚਲੋ ਗਰੀਬ ਗਰੀਬ ਦਾਅਵੇ ਦਾ ਪ੍ਰਸ਼ਾਦਾ ਹੈ, ਆਪਣੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਛਕਾ ਦੇ। ਜਦੋਂ ਗੁਰੂ ਹਰਿਰਾਏ ਸਾਹਿਬ ਜੀ ਦੇ ਵੱਲ ਪ੍ਰਸ਼ਾਦੇ ਲੈ ਕੇ ਤੁਰੀ, ਦੁਪਹਿਰ ਢਲ ਗਈ ਸੀ। ਸਤਿਗੁਰੂ ਹਰਿਰਾਏ ਸਾਹਿਬ ਬਾਈ ਸੌ ਘੋੜਸਵਾਰਾਂ ਨੂੰ ਲੈ ਕੇ, ਨਿਸ਼ਾਨ ਨਗਾਰੇ ਲੈ ਕੇ ਬੜੀ ਸ਼ਾਨ ਦੇ ਨਾਲ ਘੋੜੇ ਤੇ ਸਵਾਰ ਹੋ ਕੇ ਸ਼ਿਕਾਰ ਨੂੰ ਨਿਕਲੇ। ਸਤਿਗੁਰੂ ਜਦੋਂ ਸ਼ਿਕਾਰ ਨੂੰ ਨਿਕਲੇ ਤੇ ਮਾਈ ਦੀ ਨਿਗਾਹ ਪਈ ਵੀ ਜਿਹੜੀ ਗਲੀ 'ਚ ਮਾਈ ਖੜੀ ਸੀ, ਜਾ ਰਹੀ ਸੀ, ਉਸੇ ਗਲੀ 'ਚ ਗੁਰੂ ਸਾਹਿਬ ਆ ਰਹੇ ਸਨ। ਸੱਤਵੇਂ ਪਾਤਸ਼ਾਹ ਮਨ 'ਚ ਸੋਚਣ ਲੱਗ ਪਈ, ਉਦਾਸ ਹੋ ਗਈ, ਨਮੋਸ਼ੀ ਆ ਗਈ, ਮੈਂ ਅਭਾਗਣ ਹਾਂ, ਮੇਰੇ ਕਰਮ ਮਾੜੇ ਹਨ, ਮੈਂ ਗਰੀਬਣੀ ਗੁਰੂ ਸਾਹਿਬ ਨੂੰ ਦੋ ਪ੍ਰਸ਼ਾਦੇ ਵੀ ਨਹੀਂ ਛਕਾ ਸਕਦੀ। ਜੇ ਕਿਤੇ ਬੈਠੇ ਹੁੰਦੇ ਮਹਾਰਾਜ ਦੀਵਾਨ ਵਿੱਚ ਜਾਂ ਘਰ ਵਿੱਚ ਤੇ ਜਾ ਕੇ ਕਹਿ ਦੇਣਾ ਸੀ, ਮਹਾਰਾਜ ਆ ਗਰੀਬਣੀ ਦੀ ਭੇਟਾ, ਦੋ ਪ੍ਰਸ਼ਾਦੇ ਛਕ ਲਓ। ਮਹਾਰਾਜ ਤਾਂ ਚੜ੍ਹ ਕੇ ਘੋੜੇ ਤੇ ਚੱਲੇ ਨੇ, ਹੁਣ ਇਹਨਾਂ ਨੂੰ ਮੈਂ ਪ੍ਰਸ਼ਾਦੇ ਕਿਵੇਂ ਛਕਾਵਾਂਗੀ? ਉਹ ਬਿਰਧਾ, ਉਹ ਗਰੀਬਣੀ, ਉਹ ਸ਼ਰਧਾਲੂ ਮਾਈ ਘੋੜੇ ਤੇ ਚੜ੍ਹ ਚੜ੍ਹੇ ਹੋਏ ਸਤਿਗੁਰਾਂ ਦਾ ਜਾਹੋ ਜਲਾਲ ਵੇਖ ਕੇ ਗਲੀ ਦੇ ਇੱਕ ਖੁੰਝੇ 'ਚ ਲੱਗ ਗਈ। ਆਪਣੀ ਕਿਸਮਤ ਨੂੰ ਕੋਸਣ ਲੱਗ ਪਈ ਕਿ ਮੇਰੀ ਕਿਸਮਤ ਗੁਰੂ ਦੀ ਸੇਵਾ ਨਹੀਂ। ਮਹਾਰਾਜ ਉਸੇ ਤਰ੍ਹਾਂ ਘੋੜੇ ਤੇ ਚੜ੍ਹੇ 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 ਗਲੀ ਦੇ ਵਿੱਚ ਤੁਰੇ ਜਾਂਦੇ ਨੇ, ਨਾਲ ਬਾਈ ਸੌ ਫੌਜ ਹੈ ਗੁਰੂ ਦੀ, ਨਗਾਰੇ ਵੱਜ ਰਹੇ ਨੇ, ਨਿਸ਼ਾਨ ਸਾਹਿਬ ਝੂਲ ਰਹੇ ਨੇ, ਸ਼ਾਹੀ ਠਾਠ ਹੈ ਪਾਤਸ਼ਾਹ ਦੇ ਪਾਤਸ਼ਾਹ ਦਾ। ਜਦੋਂ ਮਾਈ ਦੇ ਬਰਾਬਰ ਆਏ, ਘੋੜੇ ਦੀਆਂ ਵਾਗਾਂ ਖਿੱਚ ਲਈਆਂ, ਘੋੜਾ ਰੋਕ ਲਿਆ। ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਨੇ ਗੁਰਪ੍ਰਤਾਪ ਸੂਰਜ ਵਿੱਚ ਲਿਖਿਆ ਹੈ, ਫੇਰ ਤੁਰੰਗ ਨਿਕਟ ਤਿਸ ਗਮਨੇ, ਤੁਰੰਗ ਕਹਿੰਦੇ ਨੇ ਘੋੜੇ ਨੂੰ, ਘੋੜਾ ਮੋੜ ਕੇ ਮਾਈ ਦੇ ਕੋਲ ਚਲੇ ਗਏ ਸਤਿਗੁਰੂ ਹਰਿ ਰਾਏ ਸਾਹਿਬ। ਫੇਰ ਤੁਰੰਗ ਨਿਕਟ ਤਿਸ ਗਮਨੇ, ਅੰਤਰਜਾਮੀ ਕਰਿਓ ਉਚਾਰ। ਤੇ ਅੰਤਰਜਾਮੀ ਪਾਤਸ਼ਾਹ ਬੋਲੇ, ਹਮ ਕੋ ਛੁਦਾ ਲਗੀ ਦਿਓ ਮਾਈ, ਤਿਆਰ ਆਹਾਰ ਜੋ ਤੈਂ ਕਰ ਧਾਰ। ਮਾਈ ਸਾਨੂੰ ਬੜੀ ਭੁੱਖ ਲੱਗੀ ਹੈ, ਤੇਰੇ ਹੱਥ 'ਚੋਂ ਰੋਟੀ ਪ੍ਰਸ਼ਾਦਾ ਸਾਨੂੰ ਦੇ ਦੇ, ਅਸੀਂ ਖਾ ਲਈਏ। ਉਹ ਮਾਈ ਬਿਸਮਾਦ ਵਿੱਚ ਆ ਗਈ, ਕੰਬਦੇ ਹੱਥਾਂ ਨਾਲ ਇੱਕ ਰੁਮਾਲ ਵਿੱਚ ਦੋ ਰੋਟੀਆਂ ਲਪੇਟੀਆਂ ਸੀ, ਅੱਗੇ ਕੀਤੀਆਂ। ਘੋੜੇ ਤੇ ਚੜ੍ਹੇ ਪਾਤਸ਼ਾਹ ਪ੍ਰਸ਼ਾਦੇ ਲੈ ਕੇ ਹੱਥ ਵੀ ਨਹੀਂ ਧੋਏ ਤੇ ਉਸੇ ਤਰ੍ਹਾਂ ਹੀ ਛਕਣ ਲੱਗ ਪਏ। ਘੋੜੇ ਤੇ ਚੜ੍ਹਿਆ ਚੜ੍ਹਿਆ ਨੇ ਦੋ ਪ੍ਰਸ਼ਾਦੇ ਛਕ ਕੇ ਬੜੇ ਆਨੰਦ ਬੜੇ ਸਵਾਦ ਨਾਲ ਮਾਈ ਵੱਲ ਮਿਹਰ ਦੀ ਦ੍ਰਿਸ਼ਟੀ ਪਾਈ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ, ਜਿਨ ਕਉ ਨਦਰ ਕਰਨ ਤਿਨ ਕਾਰ, ਨਾਨਕ ਨਦਰੀ ਨਦਰ ਨਿਹਾਲ ਕਰ ਦਿੱਤਾ। ਘੋੜਾ ਤੋਰ ਕੇ ਸ਼ਿਕਾਰ ਖੇਡਣ ਚਲੇ ਗਏ। ਨਾਲ ਜਿਹੜੇ ਸਿੱਖ ਸਨ, ਸੇਵਾਦਾਰ ਸਨ, ਗੁਰੂ ਦੀ ਫੌਜ ਸੀ, ਸ਼ਸਤਰਧਾਰੀ ਜਵਾਨ ਘੋੜਸਵਾਰ, ਸਾਰੇ ਹੈਰਾਨ ਹੋ ਗਏ। ਉਹਨਾਂ ਦੇ ਮਨ ਵਿੱਚ ਖਿਆਲ ਆ ਗਿਆ ਕਿ ਗੁਰੂ ਸਾਹਿਬ ਘੋੜੇ ਤੇ ਚੜ੍ਹਦੇ ਨੇ, ਘੋੜੇ ਤੇ ਚੜ੍ਹਦਿਆਂ ਭੁੱਖ ਲੱਗ ਜਾਂਦੀ ਹੈ। ਜਿਨ੍ਹਾਂ ਨੂੰ ਘੋੜੇ ਚੜ੍ਹਨ ਦਾ ਤਜਰਬਾ ਅਭਿਆਸ ਹੈ, ਉਹਨਾਂ ਨੂੰ ਪਤਾ ਹੈ ਵੀ ਘੋੜੇ ਤੇ ਭੁੱਖ ਛੇਤੀ ਲੱਗਦੀ, ਹਾਜ਼ਮਾ ਤੇਜ਼ ਹੋ ਜਾਂਦਾ ਹੈ। ਘੋੜਸਵਾਰਾਂ ਨੂੰ ਥੋੜ੍ਹੇ ਥੋੜ੍ਹੇ ਸਮੇਂ ਬਾਅਦ ਕੁਝ ਨਾ ਕੁਝ ਖਾਣਾ ਵੀ ਪੈਂਦਾ।
ਤੇ ਗੁਰੂ ਸਾਹਿਬ ਜਵਾਨੀ ਦੀ ਉਮਰ ਹੈ, ਇੱਕ ਜਵਾਨੀ ਦੀ ਉਮਰ ਹੋਵੇ, ਇੱਕ ਘੋੜਸਵਾਰੀ ਹੋਵੇ ਜਾਂ ਸਿਆਲ ਦੇ ਦਿਨ ਹੋਣ, ਭੁੱਖ ਵੱਧਦੀ ਹੈ। ਇਹ ਵਿਦਵਾਨਾਂ ਨੇ ਕਥਨ ਕੀਤਾ ਹੈ, ਬਹੁਤ ਕੁਝ ਗ੍ਰੰਥਾਂ 'ਚ ਲਿਖਿਆ ਹੋਇਆ। ਇੱਕ ਗੁਰੂ ਸਾਹਿਬ ਦੀ ਉਮਰ ਜਵਾਨੀ ਦੀ ਹੈ। ਸਾਧ ਸੰਗਤ ਜੀ, ਗੁਰੂ ਹਰਿਰਾਏ ਸਾਹਿਬ ਦੀ ਸਾਰੀ ਉਮਰ ਇਕੱਤੀ ਸਾਲ ਹੋਈ ਹੈ ਤੇ ਇਕੱਤੀ ਸਾਲ ਦੀ ਉਮਰ 'ਚ ਮਹਾਰਾਜ ਸੱਚਖੰਡ ਚਲੇ ਗਏ। ਚੌਦਾਂ ਸਾਲ ਦੀ ਉਮਰ 'ਚ ਗੁਰਤਾ ਗੱਦੀ ਤੇ ਬਿਰਾਜੇ, ਸਤਾਰਾਂ ਸਾਲ ਗੁਰਿਆਈ ਗੱਦੀ ਨੂੰ ਸੁਸ਼ੋਭਿਤ ਕੀਤਾ, ਇਕੱਤੀ ਸਾਲ ਦੀ ਉਮਰ ਵਿੱਚ ਸੱਚਖੰਡ ਪਿਆਨਾ ਕੀਤਾ। ਸਤਿਗੁਰੂ ਹਰਿਰਾਏ ਸਾਹਿਬ ਜੀ ਮਹਾਰਾਜ ਦੀ ਉਮਰ ਜਵਾਨੀ ਦੀ ਜਾਣ ਕੇ ਤੇ ਘੋੜਸਵਾਰੀ ਦਾ ਸਤਿਗੁਰਾਂ ਦਾ ਅਭਿਆਸ ਜਾਣ ਕੇ ਸਿੱਖਾਂ ਨੇ ਆਖਿਆ, ਆਪਾਂ ਨਾ ਗੁਰੂ ਸਾਹਿਬ ਦੇ ਵਾਸਤੇ ਵਧੀਆ ਲੰਗਰ ਬਣਾ ਕੇ ਨਾਲ ਲੈ ਚੱਲਣਾ ਕੱਲ੍ਹ ਨੂੰ। ਸਾਡੇ ਹੁੰਦਿਆਂ ਸਾਡਾ ਗੁਰੂ ਕਿਸੇ ਮਾਈ ਕੋਲੋਂ ਰੋਟੀਆਂ ਮੰਗੇ, ਉਸ ਮਾਈ ਨੇ ਪਤਾ ਨਹੀਂ ਇਸ਼ਨਾਨ ਕੀਤਾ ਸੀ ਕਿ ਨਹੀਂ, ਹੱਥ ਧੋਏ ਸੀ ਕਿ ਨਹੀਂ, ਪਾਤਸ਼ਾਹ ਐਡੇ ਦੀਨ ਦੁਨੀਆ ਦੇ ਮਾਲਕ ਨੇ, ਉਹਨਾਂ ਨੂੰ ਰੋਟੀ ਮੰਗਣੀ ਪੈ ਗਈ ਹੈ। ਸਿੱਖਾਂ ਨੇ ਆਪਣੀ ਬਿਰਤੀ ਨਾਲ ਅੰਦਾਜ਼ਾ ਲਾ ਲਿਆ। ਅਗਲੇ ਦਿਨ ਕਿਸੇ ਨੇ ਖੀਰ ਕੜਾਹ, ਕਿਸੇ ਨੇ ਪੂੜੀਆਂ, ਵਧੀਆ ਦਾਲਾਂ ਸਬਜ਼ੀਆਂ, ਪ੍ਰਸ਼ਾਦੇ ਤੇ ਸਲਾਦ ਵਗੈਰਾ ਤੇ ਗੜਵੇ ਬਾਟੇ ਨਾਲ ਘੋੜਿਆਂ ਤੇ ਚੜ੍ਹ ਕੇ ਜਦੋਂ ਤੁਰੇ ਨਾ, ਉਹ ਜਿੱਥੇ ਕਿ ਜਿਹੜੇ ਕਿ ਬਾਜ਼ਾਰ 'ਚ ਗੁਰੂ ਸਾਹਿਬ ਨੇ ਮਾਈ ਤੋਂ ਰੋਟੀ ਮੰਗੀ ਸੀ, ਉੱਥੇ ਮਹਾਰਾਜ ਦਾ ਘੋੜਾ ਘੇਰ ਲਿਆ। ਅੱਗੋਂ ਦੀ ਹੋ ਕੇ ਕਹਿੰਦੇ, ਮਹਾਰਾਜ ਸੱਚੇ ਪਾਤਸ਼ਾਹ ਪ੍ਰਸ਼ਾਦਾ ਛਕ ਲਓ, ਲਓ ਮਹਾਰਾਜ ਹੱਥ ਧੋਵੋ, ਮਹਾਰਾਜ ਆਹ ਲੰਗਰ ਛਕੋ। ਸਤਿਗੁਰੂ ਘੋੜੇ ਤੇ ਚੜ੍ਹੇ ਚੜ੍ਹੇ ਉਹਨਾਂ ਸਿੱਖਾਂ ਵੱਲ ਵੇਖ ਕੇ ਹੈਰਾਨ ਹੋ ਗਏ ਤੇ ਹੈਰਾਨੀ ਜੀ ਦੇ ਨਾਲ ਮੁਸਕਰਾ ਕੇ ਹੱਸ ਕੇ ਬੋਲੇ, ਸੁਨ ਸਤਿਗੁਰ ਹਰ ਖਾਏ ਬਖਾਨਿਓ। ਹਰ ਖਾਏ ਮੈਨੇ ਮੁਸਕਰਾ ਕੇ ਖੁਸ਼ ਹੋ ਕੇ ਸਮਝ ਗਏ ਭੋਲਿਆਂ ਸਿੱਖਾਂ ਦੀ ਗੱਲ। ਤੇ ਹਜ਼ੂਰ ਬੋਲੇ, ਬੇਮਰਿਆਦ ਆਹਾਰ ਤਿਆਰ। ਮਹਾਰਾਜ ਕਹਿੰਦੇ ਬਿਨਾਂ ਮਰਿਆਦਾ ਦੇ, ਬਿਨਾਂ ਪਵਿੱਤਰਤਾ ਦੇ, ਬਿਨਾਂ ਸੁੱਚ ਦੇ ਚਰੇ ਜਾਤ ਅਬ ਘੋਰੇ ਉੱਪਰ, ਅਸੀਂ ਘੋੜੇ ਤੇ ਚੜ੍ਹੇ ਜਾ ਰਹੇ ਹਾਂ। ਕੌਣ ਸਮੋ ਤੁਮ ਕਰਿਓ ਵਿਚਾਰ, ਤੁਸੀਂ ਸਾਡੀ ਰੋਟੀ ਦਾ ਕਿਹੜਾ ਟਾਈਮ ਨਿਯਤ ਕੀਤਾ, ਇਹ ਸਾਡੇ ਪ੍ਰਸ਼ਾਦੇ ਦਾ ਟਾਈਮ ਹੈ। ਸੁੱਚ ਜੁਤ ਹੋਏ ਪੁਨੀਤ ਅਸਨ ਜਬ, ਅਸਨ ਕਹਿੰਦੇ ਨੇ ਖਾਣਾ, ਸੁੱਚ ਕਹਿੰਦੇ ਪਵਿੱਤਰਤਾ ਦੇ ਨਾਲ। ਚੌਂਕੇ 'ਚ ਬਹਿ ਕੇ ਇਸ਼ਨਾਨ ਕਰਕੇ ਭਾਂਡੇ ਸਾਫ਼ ਸੁਥਰੇ ਹੋਣ, ਹੱਥ ਚੰਗੀ ਤਰ੍ਹਾਂ ਧੋਏ ਹੋਣ, ਵਧੀਆ ਤਰੀਕੇ ਨਾਲ ਬਹਿ ਕੇ ਰੋਟੀ ਖਾਈਦੀ ਹੈ ਕਿ ਘੋੜੇ ਤੇ ਬੈਠੇ ਰੋਟੀ ਖਾਈਦੀ ਹੈ? ਗੁਰੂ ਹਰਿਰਾਏ ਸਾਹਿਬ ਕਹਿੰਦੇ ਸੁੱਚ ਜੁਤ ਹੋਏ ਪੁਨੀਤ ਅਸਨ ਜਬ, ਉਚਿਤ ਅਚਨ ਕੇ ਤਬ ਨਿਰਧਾਰ। ਤੁਹਾਨੂੰ ਸਿਆਣੇ ਨੂੰ ਪਤਾ ਹੋਣਾ ਚਾਹੀਦਾ ਰੋਟੀ ਖਾਣ ਦੀ ਮਰਿਆਦਾ ਕੀ ਹੈ। ਘੋੜੇ ਤੇ ਪਰੇ ਕਰੋ ਰੋਟੀ। ਮਹਾਰਾਜ ਘੋੜਾ ਤੋਰ ਲਿਆ। ਉਹ ਸਿੱਖ ਹੈਰਾਨ ਹੋ ਗਏ। ਅਗਲੇ ਦਿਨ ਦੀਵਾਨ ਸਜਿਆ, ਉਹਨਾਂ ਸਿੱਖਾਂ ਨੇ ਹੱਥ ਜੋੜ ਕੇ ਬੇਨਤੀ ਕੀਤੀ, ਗਰੀਬ ਨਵਾਜ ਇੱਕ ਗੱਲ ਪੁੱਛਣੀ ਚਾਹੁੰਦੇ ਹਾਂ, ਸ਼ੰਕਾ ਹੈ। ਵਿਦਵਾਨਾਂ ਨੇ ਲਿਖਿਆ ਜੇ ਸਿੱਖ ਨੂੰ ਕਿਸੇ ਗੱਲ ਦਾ ਸ਼ੰਕਾ ਹੋਵੇ ਉਹਨੂੰ ਆਪਣੇ ਗੁਰੂ ਕੋਲੋਂ ਨਿਰਵਿਰਤ ਕਰਾ ਲੈਣਾ ਚਾਹੀਦਾ ਔਰ ਸ਼ੰਕੇ ਨੂੰ ਬਹੁਤਾ ਚਿਰ ਆਪਣੇ ਅੰਦਰ ਨਹੀਂ ਰੱਖਣਾ ਚਾਹੀਦਾ, ਸ਼ੰਕਾ ਨਰਕਾਂ ਨੂੰ ਲੈ ਜਾਂਦਾ ਔਰ ਗੁਰੂ ਤੇ ਤਾਂ ਸ਼ੰਕਾ ਕਰਨਾ ਹੀ ਨਹੀਂ ਚਾਹੀਦਾ। ਮਹਾਰਾਜ ਆਪ ਕਿਰਪਾ ਕਰਕੇ ਸਾਡੇ ਸ਼ੰਕੇ ਦੀ ਨਿਰਵਿਰਤੀ ਕਰੋ। ਸਤਿਗੁਰੂ ਕਹਿੰਦੇ ਪੁੱਛੋ ਭਾਈ। ਕਹਿੰਦੇ ਜੀ ਪੁੱਛਣਾ ਇਹ ਹੈ ਵੀ ਆਪ ਜੀ ਘੋੜੇ ਤੇ ਚੜ੍ਹੇ ਜਾ ਰਹੇ ਸੀ, ਬਾਜ਼ਾਰ ਦੇ ਵਿੱਚ ਇੱਕ ਖੁੰਝੇ ਮੈਲੇ ਜਿਹੇ ਕੱਪੜਿਆਂ ਵਾਲੀ ਮਾਈ ਖੜ੍ਹੀ ਸੀ, ਪਤਾ ਨਹੀਂ ਉਹ ਇਸ਼ਨਾਨ ਉਹਨੇ ਕੀਤਾ ਸੀ ਕਿ ਨਹੀਂ, ਉਹਦੇ ਕੱਪੜੇ ਦੱਸ ਰਹੇ ਸਨ, ਬੜੀ ਗਰੀਬਣੀ ਸੀ, ਉਹਦੇ ਹੱਥ ਵਿੱਚ ਦੋ ਰੋਟੀਆਂ ਉਹਨੇ ਪਤਾ ਨਹੀਂ ਕਿਹਦੇ ਵਾਸਤੇ ਪਕਾਈਆਂ ਸੀ, ਤੇ ਤੁਸੀਂ ਉਹਦੇ ਕੋਲ ਚਲੇ ਗਏ ਤੇ ਆਪ ਜੀ ਨੇ ਆਖਿਆ ਵੀ ਮੈਨੂੰ ਭੁੱਖ ਬੜੀ ਲੱਗੀ, ਮਾਈ ਰੋਟੀ ਦੇ ਦੇ। ਉਸ ਮਾਈ ਦੇ ਹੱਥ ਦੀ ਰੁੱਖੀ ਰੋਟੀ ਬਿਨਾਂ ਸਬਜ਼ੀ, ਬਿਨਾਂ ਦਾਲ, ਬਿਨਾਂ ਹੱਥ ਧੋਇਆਂ, ਬਿਨਾਂ ਪੈਰਾਂ 'ਚੋਂ ਜੁੱਤੀ ਲਾਹਿਆਂ, ਬਿਨਾਂ ਘੋੜੇ ਤੋਂ ਉਤਰਿਆ, ਤੁਸੀਂ ਘੋੜੇ ਤੇ ਬੈਠੇ ਬੈਠੇ ਖਾ ਲਈ।
ਅਸੀਂ ਸੋਚਿਆ ਗਰੀਬ ਨਵਾਜ ਨੂੰ ਭੁੱਖ ਲੱਗ ਜਾਂਦੀ ਹੈ, ਵਧੀਆ ਭੋਜਨ ਬਣਾ ਕੇ ਲੈ ਗਏ ਤੇ ਸਾਡੇ ਬਣਾਏ ਹੋਏ ਪਵਿੱਤਰ ਸੁ- ਸੁੱਚੇ ਭੋਜਨ ਨੂੰ ਤੁਸੀਂ ਕਹਿ ਦਿੱਤਾ ਵੀ ਇਹ ਮਰਿਆਦਾ ਦੇ ਉਲਟ ਹੈ, ਇੱਦਾਂ ਨਹੀਂ ਲੰਗਰ ਛਕੀਦਾ ਘੋੜੇ ਤੇ ਬੈਠੇ ਬੈਠੇ। ਮਹਾਰਾਜ ਸਾਨੂੰ ਸਮਝ ਨਹੀਂ ਆਈ ਕਿ ਮਾਈ ਦਾ ਲੰਗਰ ਘੋੜੇ ਤੇ ਬੈਠੇ ਬੈਠੇ ਕਿਉਂ ਖਾ ਲਿਆ, ਜੇ ਸਾਡਾ ਲੰਗਰ ਨਹੀਂ ਸੀ ਖਾਣਾ ਤੇ। ਪਾਤਸ਼ਾਹ ਕਹਿਣ ਲੱਗੇ, ਉਹ ਗੁਰ- ਗੁਰਮੁਖੋ, ਉਹ ਤਾਂ ਪ੍ਰੇਮ ਦੀ ਖੇਡ ਹੈ, ਜਿੱਥੇ ਪ੍ਰੇਮ ਹੁੰਦਾ ਉੱਥੇ ਨੇਮ ਨਹੀਂ ਹੁੰਦਾ। ਪ੍ਰੇਮ ਤਹਾਂ ਨੇਮ ਕੈਸੋ ਸੁੰਦਰ ਕਹਿਤ ਯਹ ਪ੍ਰੇਮ ਹੀ ਕੀ ਬਾਤ ਹੈ। ਸੁੰਦਰ ਬਿਲਾਸ ਦੇ ਲਿਖਾਰੀ ਸੰਤ ਸੁੰਦਰ ਦਾਸ ਜੀ ਬਹੁਤ ਵਿਦਵਾਨ ਹੋਏ ਨੇ। ਉਹ ਕਹਿੰਦੇ ਜਿੱਥੇ ਪ੍ਰੇਮ ਹੈ ਨਾ ਉੱਥੇ ਨੇਮ ਨਹੀਂ, ਪ੍ਰੇਮ ਦੀ ਖੇਡ ਪਰੇ ਹੈ, ਪਰ ਨੇਮ ਮਰਿਆਦਾ ਆਪਣੀ ਥਾਂ ਤੇ ਹੈ, ਜ਼ਰੂਰੀ ਹੈ ਉਹ ਵੀ। ਮਰਿਆਦਾ ਵੀ ਨਹੀਂ ਛੱਡਣੀ ਅਸੀਂ, ਮਰਿਆਦਾ ਦਾ ਵੀ ਉਲੰਘਣ ਨਹੀਂ ਕਰਨਾ, ਥਾਂ ਥਾਂ ਤੇ ਨਹੀਂ ਅਸੀਂ ਖਾਈ ਜਾਣਾ, ਪਰ ਉੱਥੇ ਪਿਆਰ ਸੀਗਾ, ਜਿੱਥੇ ਪਿਆਰ ਹੈ ਉੱਥੇ ਮਰਿਆਦਾ ਥੱਲੇ ਰਹਿ ਜਾਂਦੀ ਹੈ ਤੇ ਗੱਲ ਉੱਤੇ ਚਲੀ ਜਾਂਦੀ ਹੈ। ਸਤਿਗੁਰੂ ਨੇ ਆਪਣੇ ਪਿਆਰਿਆਂ ਨੂੰ ਇੰਨਾ ਪਿਆਰ ਕੀਤਾ ਕਿ ਉਹਨਾਂ ਦੇ ਹੱਥ ਦੀਆਂ ਰੋਟੀਆਂ ਰੁੱਖੀਆਂ ਵੀ ਬੜੇ ਆਨੰਦ ਨਾਲ ਖਾ ਲਈਆਂ, ਤੇ ਪਰ ਜਿੱਥੇ ਸਾਧ ਸੰਗਤ ਜੀ ਪਿਆਰ ਨਹੀਂ ਹੈ, ਵਿਖਾਵਾ ਹੀ ਹੈ, ਉੱਥੇ ਸੱਚੇ ਪਾਤਸ਼ਾਹ ਰੀਝੇ ਨਹੀਂ ਹੈ। ਅੱਜ ਕਲਗੀਧਰ ਪਾਤਸ਼ਾਹ ਦੀ ਬਾਣੀ ਸੁਣ ਰਹੇ ਹੋ, ਗੁਰੂ ਕਲਗੀਧਰ ਨਾਲ ਪਿਆਰ ਪਾਓ। ਭਾਈ ਸਾਹਿਬ ਭਾਈ ਵੀਰ ਸਿੰਘ ਜੀ ਡਾਕਟਰ ਬਹੁਤ ਸੁੰਦਰ ਬਚਨ ਲਿਖਦੇ ਨੇ। ਉਹ ਕਹਿੰਦੇ ਕਲਗੀਆਂ ਵਾਲੇ ਨਾਲ ਪਿਆਰ ਕਰਨ ਦਾ ਇੱਕ ਤਰੀਕਾ ਇਹ ਵੀ ਹੈ ਕਿ ਅਸੀਂ ਉਹਨਾਂ ਦੀ ਬਾਣੀ ਨੂੰ ਪਿਆਰ ਕਰੀਏ। ਇਹ ਭਾਈ ਵੀਰ ਸਿੰਘ ਦੀ ਵਰਡਿੰਗ ਹੈ, ਸੇਮ ਟੂ ਸੇਮ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ। ਕਲਗੀਆਂ ਵਾਲੇ ਪਾਤਸ਼ਾਹ ਨਾਲ ਪਿਆਰ ਕਰਨ ਦਾ ਇੱਕ ਤਰੀਕਾ ਇਹ ਵੀ ਹੈ ਕਿ ਤੁਸੀਂ ਉਹਨਾਂ ਦੀ ਬਾਣੀ ਨਾਲ ਪਿਆਰ ਕਰੋ। ਜੇ ਉਹਨਾਂ ਦੀ ਬਾਣੀ ਨੂੰ ਪਿਆਰ ਕਰੋਗੇ, ਕਲਗੀਧਰ ਦੇ ਨਾਲ ਤੁਹਾਡਾ ਪਿਆਰ ਪੈ ਜਾਏਗਾ। ਅੱਜ ਕਲਗੀਧਰ ਦੇ ਵਿਚਾਰ ਦੇਖਣੇ ਨੇ, ਕਲਗੀਧਰ ਦੀ ਗੱਲ ਸੁਣਨੀ, ਕਿੱਥੋਂ ਸੁਣੋਗੇ? ਉਹਨਾਂ ਦੀ ਬਾਣੀ ਚੋਂ ਹੀ। ਉਹਨਾਂ ਦੇ ਵਿਚਾਰ ਕੀ ਸਨ, ਉਹਨਾਂ ਦੀ ਥਿੰਕਿੰਗ ਕੀ ਸੀ, ਉਹਨਾਂ ਦੀ ਸੋਚ ਕੀ ਸੀ, ਇਹ ਤਾਂ ਗੁਰੂ ਕੀ ਬਾਣੀ ਦੱਸੇਗੀ। ਬਾਜਾਂ ਵਾਲਾ ਪਾਤਸ਼ਾਹ ਜਿਸ ਨੇ ਆਪਣਾ ਪਰਿਵਾਰ ਵਾਰ ਕੇ ਸਾਡੇ ਹੱਥ ਕੀਤਾ ਤੇ ਆਖਿਆ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ, ਸਾਨੂੰ ਆਪਣਾ ਪੁੱਤਰ ਬਣਾਇਆ। ਅੱਜ ਅਸੀਂ ਉਸ ਬਾਜਾਂ ਵਾਲੇ ਪਾਤਸ਼ਾਹ ਦੀ ਬਾਣੀ ਛੱਡ ਦਿੱਤੀ, ਫਿਰ ਸਾਡਾ ਪਿਆਰ ਕਾਹਦਾ ਹੈ? ਪਿਆਰ ਕਲਗੀਧਰ ਪਿਤਾ ਮਹਾਰਾਜ ਦੀ ਬਾਣੀ ਨਾਲ ਕਰੀਏ। ਇਹ ਹਜ਼ੂਰ ਦਸਮ ਪਾਤਸ਼ਾਹ ਦੇ ਉਚਾਰਨ ਕੀਤੇ ਹੋਏ ਸਵਈਏ ਸੁਣੋ। ਪਹਿਲਾ ਸਵਈਆ ਸੀ ਜਿਹੜਾ ਆਪਾਂ ਸੁਣਿਆ ਰਾਤੀ, ਜਾਗਤ ਜੋਤ ਜਪੈ ਨਿਸ ਬਾਸਰ। ਉਹ ਅਕਾਲ ਪੁਰਖ ਦੀ ਜਾਗਦੀ ਜੋਤ, ਹਾਜ਼ਰਾ ਹਜ਼ੂਰ ਜ਼ਾਹਰਾ ਜ਼ਹੂਰ, ਜਿਹੜੀ ਸਾਡੇ ਅੰਦਰ ਵਰਤ ਰਹੀ ਹੈ। ਆਹ ਸਾਰਾ ਸੰਸਾਰ ਉਹਦੀ ਜੋਤ ਦਾ ਪ੍ਰਕਾਸ਼ ਹੈ। ਜਿਹਦੀ ਜੋਤ ਸੂਰਜ ਵਿੱਚ ਹੈ, ਜਿਹਦੀ ਜੋਤ ਚੰਦਰਮਾ ਵਿੱਚ ਹੈ, ਜਿਹਦੀ ਜੋਤ ਤਾਰਿਆਂ ਵਿੱਚ ਹੈ, ਜਿਹਦੀ ਜੋਤ ਅਗਨੀ ਵਿੱਚ ਹੈ, ਜਿਹਦੀ ਜੋਤ ਪਾਣੀ ਵਿੱਚ ਹੈ, ਜਿਹਦੀ ਜੋਤ ਹਵਾ ਵਿੱਚ ਹੈ, ਜਿਹਦੀ ਜੋਤ ਧਰਤੀ ਵਿੱਚ ਤੇ ਆਕਾਸ਼ ਵਿੱਚ ਹੈ, ਉਸ ਮਹਾ ਅਕਾਲ ਪੁਰਖ ਵਾਹਿਗੁਰੂ ਦੀ ਜਾਗਦੀ ਜੋਤ ਨੂੰ ਜਪਣਾ ਸ਼ੁਰੂ ਕਰ ਦਿਓ। ਵਾਹਿਗੁਰੂ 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 ਵਾਹਿਗੁਰੂ, ਤੁਹਾਡੀ ਗੱਲ ਬਣ ਜਾਏਗੀ, ਜੀਵਨ ਸਫਲ ਹੋ ਜਾਏਗਾ, ਮਨੁੱਖਾ ਜੀਵਨ ਦੀ ਬਾਜੀ ਜਿੱਤ ਜਾਓਗੇ। ਹੁਣ ਸਿੱਖਾਂ ਨੇ ਪੁੱਛਿਆ, ਮਹਾਰਾਜ ਜਿਹੜੀ ਜਾਗਦੀ ਜੋਤ ਨੂੰ ਤੁਸੀਂ ਜਪਣ ਵਾਸਤੇ ਕਹਿੰਦੇ ਹੋ, ਉਹਦਾ ਸਰੂਪ ਕੈਸਾ ਹੈ? ਤਾਂ ਹਜ਼ੂਰ ਇਸ ਸਵਈਏ ਵਿੱਚ ਇਹ ਦੱਸ ਰਹੇ ਨੇ ਉਹ ਸਰੂਪ ਕੀ ਹੈ, ਕਿੱਦਾਂ ਦਾ ਹੈ। ਸਾਧ ਸੰਗਤ ਜੀ, ਬਹੁਤ ਸੂਖਮ ਬਾਣੀ ਦੀ ਵਿਚਾਰ ਹੈ, ਇਸ ਕਰਕੇ ਆਪਣੀ ਸੁਰਤੀ ਨੂੰ ਹੋਰ ਸੂਖਮ ਕਰਨ ਵਾਸਤੇ ਨਾਮ ਅਭਿਆਸ ਸ਼ੁਰੂ ਕਰ ਦਿਓ। ਮਨ ਵਿੱਚ ਰਸਨਾ ਕਰਕੇ, ਸਵਾਸਾਂ ਕਰਕੇ, ਸੁਰਤੀ ਕਰਕੇ ਵਾਹਿਗੁਰੂ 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 ਜਪੀਏ, ਕੰਨਾਂ ਨਾਲ ਬਾਣੀ ਸੁਣੀਏ, ਕਥਾ ਵਿਚਾਰ। ਸਾਰੀ ਸੰਗਤ ਇੱਕ ਵਾਰੀ ਆਖੋ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਵਾਜ਼ ਘੱਟ ਆਈ, ਆਖੋ ਸਤਿਨਾਮ ਵਾਹਿਗੁਰੂ ਸਾਹਿਬ ਜੀ।
ਸ੍ਰੀ ਸਤ ਸਦੈਵ ਸਰੂਪ ਸਤਬ੍ਰਤ।
ਮਹਾਰਾਜ ਕਹਿੰਦੇ ਉਹ ਪਰਮਾਤਮਾ ਸਤੀ ਵੀ ਸੱਚ ਹੈ, ਸਤ ਸਦੈਵ।
ਖਾਲਸਾ ਜੀ, ਆਪਾਂ ਸੱਚ ਕੀ ਸਮਝਦੇ ਹਾਂ? ਆਪਣੀ ਜਿੰਨੀ ਕੁ ਬੁੱਧੀ ਆਪਾਂ ਸੱਚ ਦੇ ਉਨੇ ਕੀ ਅਰਥ ਕਰਦੇ ਹਾਂ। ਆਪਾਂ ਪਤਾ ਕੀ ਸੱਚ ਦੇ ਅਰਥ ਕਰਦੇ ਹਾਂ? ਬੋਲਣ ਵਾਲਾ ਸੱਚ। ਬਸ ਸਾਡੀ ਇੰਨੀ ਕੁ ਬੁੱਧੀ ਹੈ ਕਿ ਉਹ ਆਪਣੇ ਪੁੱਤਰ ਨੂੰ ਕਹੇਗਾ, ਕਾਕਾ ਸੱਚ ਬਸ ਦੱਸੀ, ਸੱਚ ਸੱਚ ਬੋਲ। ਅਫਸਰ ਆਪਣੇ ਜੂਨੀਅਰ ਨੂੰ ਕਹਿ ਦੇਗਾ, ਤੂੰ ਸੱਚ ਬੋਲ। ਘਰ ਵਾਲਾ ਘਰ ਵਾਲੀ ਨੂੰ ਕਹਿ ਦੇਗਾ, ਸੱਚ ਬੋਲ। ਜਿਹੜੇ ਬੰਦੇ ਤੋਂ ਕੋਈ ਗੱਲ ਪੁੱਛਣੀ ਹੈ, ਸੱਚ ਦੱਸ। ਅਗਲਾ ਸਵਾ ਸੋਲਾਂ ਆਨੇ ਸੱਚ ਦੱਸ ਦਿੰਦਾ, ਫਿਰ ਵੀ ਸਾਡਾ ਵਿਸ਼ਵਾਸ ਕੋਈ ਨਹੀਂ ਬਣਦਾ ਵੀ ਇਹਨੇ ਸੱਚ ਦੱਸਿਆ ਕਿ ਨਹੀਂ ਦੱਸਿਆ, ਪਤਾ ਨਹੀਂ ਸੱਚ ਬੋਲਿਆ ਕਿ ਝੂਠ ਹੀ ਬੋਲ ਗਿਆ। ਖਾਲਸਾ ਜੀ, ਇਹ ਜਿਹੜਾ ਸੱਚ ਹੈ ਨਾ, ਇਹ ਸੱਚ ਥੱਲੇ ਵਾਲੀ ਗੱਲ ਹੈ, ਥੋੜ੍ਹੀ ਹੈ, ਹੈ ਤਾਂ ਇਹ ਸੱਚ, ਪਰ ਇੰਨਾ ਹੀ ਸੱਚ ਨਹੀਂ ਹੁੰਦਾ। ਬੋਲਣ ਵਾਲਾ ਹੀ ਸੱਚ ਨਹੀਂ ਹੁੰਦਾ। ਸੱਚ ਬੜਾ ਮਹਾਨ ਤੇ ਵੱਡਾ ਤੇ ਉੱਚਾ ਹੈ। ਇਹਦਾ ਅਰਥ ਇਹ ਨਾ ਸਮਝ ਲੈਣਾ ਵੀ ਸੱਚ ਬੋਲਣਾ ਛੱਡ ਦੇਣਾ। ਸੱਚ ਬੋਲਣਾ ਬਹੁਤ ਜ਼ਰੂਰੀ ਹੈ, ਸੱਚ ਬੋਲਣ ਨਾਲ ਸੱਚ ਦੀ ਪ੍ਰਾਪਤੀ ਹੁੰਦੀ ਹੈ। ਪਰ ਜਿਹੜਾ ਬਾਣੀ 'ਚ ਸੱਚ ਆਇਆ ਨਾ, ਆਦਿ ਸੱਚ, ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ, ਉਹ ਬੜਾ ਮਹਾਨ ਵੱਡਾ ਸੱਚ ਹੈ। ਇਹਦਾ ਰਾਤੀ ਵੀ ਵਿਚਾਰ ਹੋਈ ਸੀ ਵੀ ਜੋ ਆਪਾਂ ਦੇਖ ਰਹੇ ਹਾਂ ਇਹ ਸਰੀਰ ਵੀ ਸੱਚ ਨਹੀਂ ਹੈ, ਇਹ ਬਨਾਵਟੀ ਹੈ। ਝੂਠੀਆਂ ਚੀਜ਼ਾਂ ਬਾਰੇ ਝੂਠੀਆਂ ਚੀਜ਼ਾਂ ਬਾਰੇ ਜੇ ਕੋਈ ਜਾਣਕਾਰੀ ਦੇਈ ਦਿਆਂਗੇ, ਉਹ ਜਾਣਕਾਰੀ ਵੀ ਝੂਠੀ ਹੀ ਹੋਏਗੀ। ਆਖੋ ਸ੍ਰੀ ਵਾਹਿਗੁਰੂ। ਸੂਖਮ ਵਿਚਾਰ ਹੈ ਥੋੜ੍ਹੀ ਜਿਹੀ। ਅਸੀਂ ਕਿਸੇ ਚੀਜ਼ ਦੇ ਬਾਰੇ ਸੱਚੀ ਜਾਣਕਾਰੀ ਦੇ ਰਹੇ ਹਾਂ, ਪਰ ਉਹ ਚੀਜ਼ ਝੂਠੀ ਹੈ, ਬਨਾਵਟੀ ਹੈ, ਨਾਸ਼ਵਾਨ ਹੈ, ਖਤਮ ਹੋਣ ਵਾਲੀ ਹੈ, ਵਿਨਾਸ਼ਵਾਨ ਹੈ। ਫਿਰ ਉਹਦੀ ਜਾਣਕਾਰੀ ਕਿਵੇਂ ਸੱਚੀ ਹੋ ਗਈ? ਜਦੋਂ ਸਾਰਾ ਪ੍ਰਪੰਚ ਹੀ ਅਸੱਤ ਹੈ, ਨਾਸ਼ਵਾਨ ਹੈ, ਬਿਨਸਣ ਵਾਲਾ ਹੈ, ਧਰਤੀ ਆਕਾਸ਼ ਸਭ ਖਤਮ ਹੋਣ ਵਾਲੇ ਨੇ, ਇਹਨਾਂ ਦੀ ਜਾਣਕਾਰੀ ਕਦੀ ਸੱਚੀ ਹੋ ਨਹੀਂ ਸਕਦੀ। ਇਸੇ ਕਰਕੇ ਅੱਜ ਜਿਹੜੇ ਸਾਇੰਸ ਦੀ ਵਿੱਦਿਆ ਪੜ੍ਹਦੇ ਨੇ, ਵਿਗਿਆਨ ਪੜ੍ਹਦੇ ਨੇ, ਭੌਤਿਕ ਵਿਗਿਆਨ, ਉਹਨਾਂ ਨੂੰ ਪਤਾ ਹੈ ਚਾਲੀ ਪੰਜਾਹ ਸਾਲ ਬਾਅਦ ਸਾਇੰਸਦਾਨਾਂ ਦੀ ਥਿਊਰੀ ਬਦਲ ਜਾਂਦੀ ਹੈ। ਪੰਜਾਹ ਸਾਲ ਪਹਿਲਾਂ ਸਾਇੰਸਦਾਨ ਕੁਝ ਬੋਲਦੇ ਨੇ, ਪੰਜਾਹ ਸਾਲ ਬਾਅਦ ਕਹਿੰਦੇ ਨਹੀਂ, ਅਜੇ ਨਵੀਂ ਹੋਰ ਖੋਜ ਨਿਕਲ ਆਈ ਹੈ, ਉਹ ਗੱਲ ਨਹੀਂ, ਗੱਲ ਕੋਈ ਹੋਰ ਹੀ ਹੈ। ਹੋਰ ਪੰਜਾਹ ਸਾਲ ਲੰਘਦੇ ਨੇ, ਫਿਰ ਕਹਿੰਦੇ ਨਹੀਂ, ਇਹ ਵੀ ਨਹੀਂ, ਗੱਲ ਕੁਝ ਹੋਰ ਹੀ ਹੈ। ਪਿਛਲੀ ਥਿਊਰੀ ਨੂੰ ਰੱਦ ਕਰਕੇ ਨਵੀਂ ਥਿਊਰੀ ਮੰਨਣੀ ਪੈਂਦੀ ਹੈ। ਕਾਰਨ ਜਿਹੜੀ ਚੀਜ਼ ਬਾਰੇ ਉਹ ਬੋਲਦੇ ਨੇ ਉਹ ਚੀਜ਼ ਹੀ ਝੂਠੀ ਹੁੰਦੀ ਹੈ। ਧਰਤ ਆਕਾਸ਼ ਪਤਾਲ ਹੈ, ਚੰਦ ਸੂਰ ਬਿਨਾਸੀ, ਬਿਨਸਣ ਵਾਲੀਆਂ ਚੀਜ਼ਾਂ ਨੇ। ਜਿਹੜੀਆਂ ਚੀਜ਼ਾਂ ਬਿਨਸਣ ਵਾਲੀਆਂ ਨੇ ਉਹ ਝੂਠੀਆਂ ਨੇ। ਜਿਹੜੀ ਚੀਜ਼ ਨਹੀਂ ਬਿਨਸਣ ਵਾਲੀ ਉਹ ਸੱਚੀ ਹੈ, ਉਹ ਇੱਕ ਅਕਾਲ ਪੁਰਖ ਹੈ। ਬਾਕੀ ਸਭ ਕੁਝ ਮਿਥਿਆ ਹੈ। ਅਵਰ ਸਭ ਕਿਛ ਸਭ ਜਾਣ ਮਿਥਿਆ। ਮਹਾਰਾਜ ਕਹਿੰਦੇ ਬਾਕੀ ਸਾਰਾ ਕੁਝ ਮਿਥਿਆ ਜਾਣ ਲੈ। ਇੱਕ ਸਰੂਪ ਸੱਤ ਹੈ ਵਾਹਿਗੁਰੂ ਦਾ, ਔਰ ਸਰੀਰ ਵੀ ਸੱਤ ਹੈ, ਸੱਤ ਸਦੈਵ। ਦੁਨੀਆ ਦੀ ਕੋਈ ਚੀਜ਼ ਮੇਰੇ ਸਾਹਮਣੇ ਲਿਆਓ, ਤੁਸੀਂ ਕਹੋ ਇਹ ਸੱਚੀ ਹੈ, ਪਰ ਕਿੰਨਾ ਚਿਰ ਸੱਚੀ ਹੈ? ਇਸ ਵੇਲੇ ਮੈਂ ਤੁਹਾਡੇ ਸਾਹਮਣੇ ਬੈਠਾ ਕਥਾ ਕਰ ਰਿਹਾ, ਤੁਸੀਂ ਸੁਣ ਰਹੇ ਹੋ। ਤੁਸੀਂ ਕਹੋਗੇ ਆ ਸਾਹਮਣੇ ਬੰਦਾ ਬੈਠਾ ਸੱਚਾ, ਸਾਹਮਣੇ ਹੈ, ਜਿਹੜੀ ਚੀਜ਼ ਸਾਹਮਣੇ ਸੱਚ ਹੈ। ਪਰ ਸਵਾਦ ਤਾਂ ਆਵੇ ਜੇ ਇੱਦਾਂ ਹੀ ਜੁਗਾਂ ਤੱਕ ਬੈਠਾ ਹੀ ਰਵੇ। ਮੰਨਾਂਗੇ ਤਾਂ ਤਾਂ ਨਾ, ਨਹੀਂ ਰਹਿਣਾ, ਨਹੀਂ ਰਹਿਣਾ। ਦਸ ਵੀਹ ਪੰਜਾਹ ਸਾਲ ਨੂੰ ਇਹ ਸਰੀਰ ਨੇ ਖਤਮ ਹੋਣਾ ਹੀ ਹੋਣਾ। ਕਿਸੇ ਦਾ ਵੀ ਸਰੀਰ ਨਹੀਂ ਰਿਹਾ, ਕੋਈ ਵਸਤੂ ਸੰਸਾਰ ਦੀ ਧਰਤੀ ਨਹੀਂ ਰਹਿਣੀ ਤੇ ਬਾਕੀ ਕੀ ਰਹਿਣਾ? ਮਹਾਰਾਜ ਕਹਿੰਦੇ ਉਹ ਅਕਾਲ ਪੁਰਖ ਸਦਾ ਰਹੇਗਾ, ਸਦਾ ਰਹੇਗਾ। ਆਦਿ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ। ਸੱਤ ਸਦੈਵ, ਸਰੀਰ ਵੀ ਸੱਤ ਹੈ, ਸਰੂਪ ਸੱਤ ਬਰਤ। ਉਹਦਾ ਜਿਹੜਾ ਸਰੂਪ ਹੈ, ਸਰੂਪ ਦੇ ਸਾਧ ਸੰਗਤ ਜੀ ਬੜੇ ਡੂੰਘੇ ਅਰਥ ਨੇ।
ਬਾਹਰੀ ਤੌਰ ਤੇ ਸਰੂਪ ਅਸੀਂ ਤਸਵੀਰ ਨੂੰ, ਫੋਟੋ ਨੂੰ, ਮੂਰਤੀ ਨੂੰ, ਬੰਦੇ ਨੂੰ ਕਹਿ ਦਿੰਦੇ ਹਾਂ ਫਲਾਣੇ ਦਾ ਸਰੂਪ ਹੈ, ਪਰ ਅਸਲ ਇਹਦਾ ਅਰਥ ਹੈ ਸਵੈ ਰੂਪ। ਸਵੈ ਮੈਨੇ ਆਪਣਾ ਰੂਪ। ਆਪਣਾ ਰੂਪ ਕੀ ਹੈ? ਆਪਣਾ ਰੂਪ ਆਤਮਾ ਹੈ। ਸਾਡੇ ਅੰਦਰ ਵਾਹਿਗੁਰੂ ਦੀ ਜੋਤ, ਉਹ ਆਪਣਾ ਰੂਪ ਹੈ। ਅਸਲ ਵਾਹਿਗੁਰੂ ਆਪਣੇ ਰੂਪ ਵਿੱਚ ਪ੍ਰਕਾਸ਼ਮਾਨ ਹੈ, ਸਾਰੀ ਸ੍ਰਿਸ਼ਟੀ ਨੂੰ ਪ੍ਰਕਾਸ਼ਿਤ ਕਰਨ ਵਾਲਾ ਹੈ ਔਰ ਸਤ ਵਰਤ ਹੈ। ਅਸੀਂ ਕਈ ਵਾਰੀ ਵਰਤ ਰੱਖੇ ਨੇ, ਮੈਂ ਝੂਠ ਨਹੀਂ ਬੋਲਾਂਗਾ ਪਰ ਫੇਰ ਬੋਲ ਲੈਂਦੇ ਹਾਂ। ਮੈਂ ਆਹ ਮਾੜਾ ਕੰਮ ਨਹੀਂ ਕਰਾਂਗਾ, ਫੇਰ ਕਰ ਲੈਂਦੇ ਹਾਂ। ਕਈ ਚੀਜ਼ਾਂ ਦੇ ਅਸੀਂ ਵਰਤ ਕੀਤੇ ਨੇ। ਕਈ ਵਾਰੀ ਗੁਰਦੁਆਰੇ ਮੰਦਰ ਜਾ ਕੇ ਮਨ ਬੜਾ ਬੰਦੇ ਦਾ ਕਹਿੰਦਾ ਵੀ ਆਹ ਗਲਤ ਕੰਮ ਹੈ, ਅੱਜ ਤੋਂ ਬਾਅਦ ਨਹੀਂ ਕਰਨਾ, ਤੋਬਾ ਕੀਤੀ। ਮੁਸਲਮਾਨ ਕਹਿੰਦੇ ਤੋਬਾ ਕਰਨੀ, ਗੁਨਾਹਾਂ ਤੋਂ ਪਾਪਾਂ ਤੋਂ ਤੋਬਾ ਕਰ ਲਈ, ਬਸ ਅੱਜ ਤੋਂ ਬਾਅਦ ਇਹ ਗੁਨਾਹ ਨਹੀਂ ਕਰਨਾ, ਫੇਰ ਹੋ ਜਾਂਦਾ। ਆਖੋ ਸ੍ਰੀ ਵਾਹਿਗੁਰੂ। ਸਾਡਾ ਵਰਤ ਸੱਚਾ ਨਹੀਂ ਕੋਈ ਵੀ ਵਰਤ, ਪਰ ਉਸ ਵਾਹਿਗੁਰੂ ਦਾ ਵਰਤ ਸਤ ਵਰਤ ਹੈ। ਸਦੀਵ ਕਾਲ ਜੋ ਉਹਨੇ ਕਰ ਦੇਣਾ, ਬਣਾਇਆ ਹੋਇਆ ਕਾਨੂੰਨ ਉਹ ਉਹਦਾ ਹੀ ਰਹਿਣਾ, ਉਹ ਬਦਲਿਆ ਨਹੀਂ ਜਾਣਾ। ਉਹਦਾ ਵਰਤ ਕੀ ਹੈ? ਸਭ ਤੋਂ ਵੱਡਾ ਉਹਦਾ ਵਰਤ ਹੈ ਸਾਰੀ ਦੁਨੀਆ ਨੂੰ ਰੋਜੀ ਦੇਣ ਦਾ। ਆਖੋ ਵਾਹਿਗੁਰੂ। ਬੰਦਾ ਇੱਕ ਦਿਨ ਦੇ ਦੇਗਾ, ਦੋ ਦਿਨ ਦੇ ਦੇਗਾ, ਤੀਜੇ ਦਿਨ ਕਹਿੰਦਾ ਤੂੰ ਰੋਜ਼ ਦਾ ਹੀ ਕੰਮ ਬਣਾ ਲਿਆ, ਮੈਂ ਕੋਈ ਠੇਕਾ ਲਿਆ ਤੇਰਾ, ਚੱਲ ਪਰੇ। ਮਾਂ ਵੀ ਕਹਿ ਦਿੰਦੀ ਹੈ, ਕਾਕਾ ਜੇ ਕੰਮ ਨਹੀਂ ਨਾ ਕਰਨਾ ਤੂੰ ਤੇ ਮੈਂ ਤੈਨੂੰ ਰੋਜ਼ ਕਿੱਥੋਂ ਮੰਨੀਆਂ ਪਕਾ ਕੇ ਦਿਆਂ, ਕੁਝ ਕਮਾ ਕੇ ਲਿਆਏਗਾ ਤਾਂ ਹੀ ਦਿਆਂਗੀ। ਪਰ ਵਾਹਿਗੁਰੂ ਅਕਾਲ ਪੁਰਖ ਪਰਮੇਸ਼ਰ ਹਜ਼ਾਰਾਂ ਲੱਖਾਂ ਸਾਲਾਂ ਤੋਂ, ਕਰੋੜਾਂ ਅਰਬਾਂ ਖਰਬਾਂ ਸਾਲਾਂ ਤੋਂ ਇਸ ਧਰਤੀ ਦੇ ਜੀਵਾਂ ਨੂੰ ਪਾਲ ਰਿਹਾ ਹੈ, ਪਾਲੇਗਾ। ਮਹਾਰਾਜ ਕਹਿੰਦੇ ਸਾਡੇ ਔਗਣ ਗੁਨਾਹ ਗਲਤੀਆਂ ਦੇਖ ਕੇ ਵੀ ਨਾ ਨਹੀਂ ਕਰੇਗਾ। ਦੀਨ ਦਿਆਲ ਦਇਆ ਨਿਤ ਦੋਖਣ ਦੇਖਤ ਹੈ ਪਰ ਦੇਤ ਨਾ ਹਾਰੈ। ਸਾਡੇ ਦੋਸ਼ਾਂ ਨੂੰ ਦੇਖਦਾ ਹੈ ਪਰ ਦੇਣ ਤੋਂ ਇਨਕਾਰ ਨਹੀਂ ਕਰਦਾ। ਸੋ ਐਸਾ ਵਾਹਿਗੁਰੂ ਸਤਵਰਤ ਹੈ।
ਆਦ ਅਨਾਦ ਅਗਾਧ ਅਜੈ ਹੈ।
ਆਦ ਹੈ ਸਾਰਿਆਂ ਦਾ ਮੁੱਢ ਹੈ। ਖਾਲਸਾ ਜੀ, ਹਰ ਚੀਜ਼ ਦੀ ਸ਼ੁਰੂਆਤ ਹੁੰਦੀ ਹੈ, ਆਪਣੀ ਵੀ ਸ਼ੁਰੂਆਤ ਹੋਏ। ਸਾਡਾ ਸਰੀਰ ਮਾਤਾ ਪਿਤਾ ਤੋਂ ਪੈਦਾ ਹੋਇਆ। ਹਰ ਇੱਕ ਬੰਦੇ ਦੇ ਪਾਸਪੋਰਟ ਤੇ ਉਹਦਾ ਜਨਮ, ਉਹਦੀ ਜਨਮ ਦੀ ਡੇਟ ਲਿਖੀ ਹੋਈ ਹੈ, ਕਾਗਜ਼ਾਂ 'ਚ ਪੁੱਛੀ ਜਾਂਦੀ ਹੈ ਤੇ ਆਪਣਾ ਬਰਥ ਡੇ ਦੱਸੋ। ਆਦ ਹੈ ਕਿ ਨਹੀਂ ਹੈ ਸਾਡਾ? ਇਸ ਧਰਤੀ ਦਾ ਵੀ ਕੋਈ ਆਦ ਹੈ, ਇਸ ਬ੍ਰਹਮੰਡ ਦਾ ਵੀ ਕੋਈ ਆਦ ਹੈ, ਇਸ ਚੰਦ ਸੂਰਜ ਦਾ ਵੀ ਕੋਈ ਆਦ ਹੈ। ਇਹ ਸਾਰੀ ਕਾਇਨਾਤ ਕਿੱਥੋਂ ਸ਼ੁਰੂ ਹੋਈ ਹੈ? ਮਹਾਰਾਜ ਕਹਿੰਦੇ ਉਸ ਅਕਾਲ ਪੁਰਖ ਤੋਂ। ਉਹ ਸਭ ਦਾ ਆਦ ਹੈ, ਆਦ ਸੱਚ ਹੈ। ਸਭ ਤੋਂ ਪਹਿਲੇ ਉਹ ਸੀ ਆਦ ਪੂਰਨ, ਮੱਧ ਪੂਰਨ, ਅੰਤ ਪੂਰਨ ਪਰਮੇਸ਼ਰ ਹੈ। ਆਦ ਅਨਾਦ। ਹੁਣ ਆਦ ਤੋਂ ਬਾਅਦ ਅਨਾਦਿ ਕਿਉਂ ਲਿਖਿਆ? ਸਾਡਾ ਸਾਰਿਆਂ ਦਾ ਆਦ ਹੈ ਉਹ, ਪਰ ਉਹ ਆਪ ਅਨਾਦਿ ਹੈ। ਅਨਾਦਿ ਦਾ ਮਤਲਬ ਜਿਹਦਾ ਆਦ ਨਾ ਹੋਵੇ, ਅਨਾਦਿ। ਸਾਡਾ ਪਿਓ ਹੈ ਪਰ ਉਹਦਾ ਪਿਓ ਕੋਈ ਨਹੀਂ। ਸਾਡਾ ਉਹ ਪਿਓ ਹੈ, ਉਹਦਾ ਪਿਓ ਕੋਈ ਨਹੀਂ। ਸੰਸਾਰ ਦੇ ਵਿੱਚ ਹੁੰਦਾ ਅੰਨ੍ਹੇ ਅੰਨੇ ਆਸਰਾ, ਇਹ ਨਿਯਮ ਹੈ। ਸਾਡਾ ਕੋਈ ਪਿਓ ਹੈ, ਸਾਡੇ ਪਿਓ ਦਾ ਵੀ ਕੋਈ ਪਿਓ ਹੈ ਜਿਹਨੂੰ ਅਸੀਂ ਦਾਦਾ ਕਹਿੰਦੇ ਹਾਂ। ਦਾਦੇ ਦਾ ਵੀ ਕੋਈ ਪਿਓ ਹੈ ਜਿਹਨੂੰ ਅਸੀਂ ਪੜਦਾਦਾ ਕਹਿੰਦੇ ਹਾਂ। ਪੜਦਾਦੇ ਦਾ ਵੀ ਕੋਈ ਪਿਓ ਹੈ ਜਿਹਨੂੰ ਲਗੜਦਾਦਾ ਕਹਿੰਦੇ ਹਾਂ। ਚੱਲਦੀ ਰਹਿੰਦੀ ਹੈ ਪੀੜ੍ਹੀ ਦਰ ਪੀੜ੍ਹੀ, ਹਜ਼ਾਰਾਂ ਲੱਖਾਂ ਸਾਲ ਤੋਂ ਇੱਦਾਂ ਚੱਲ ਰਿਹਾ। ਪਰ ਸਭ ਤੋਂ ਪਹਿਲੇ ਅਕਾਲ ਪੁਰਖ ਵਾਹਿਗੁਰੂ ਸਭ ਦਾ ਪਿਓ ਹੈ, ਉਹਦਾ ਪਿਓ ਕੋਈ ਨਹੀਂ। ਥਾਪਿਆ ਨਾ ਜਾਏ, ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ। ਉਹ ਕਿਸੇ ਮਾਂ ਪਿਓ ਦੁਆਰਾ ਜਨਮ ਨਹੀਂ ਲੈਂਦਾ, ਥਾਪਿਆ ਨਹੀਂ ਜਾਂਦਾ, ਆਪਣੇ ਆਪ ਤੋਂ ਪੈਦਾ ਹੋਇਆ। ਸਿੱਧਾਂ ਨੇ ਪੁੱਛਿਆ ਤੁਹਾਡਾ ਪਰਮਾਤਮਾ ਕਿਵੇਂ ਪੈਦਾ ਹੋਇਆ? ਮਹਾਰਾਜ ਕਹਿੰਦੇ ਸੈਭੰ ਮੂਲ ਮੰਤਰ ਜਾਂਦਾ ਪੜ੍ਹਦੇ ਆ ਰੋਜ਼, ਕੀ ਪੜ੍ਹਦੇ ਆ? ਸੈ ਭੰਗ। ਸੈ ਦਾ ਅਰਥ ਹੈ ਸਵਯੰ, ਸਵਯੰ ਮੈਨੇ ਆਪਣੇ ਆਪ ਤੋਂ, ਭੰਗ ਮੈਨੇ ਹੋ ਗਿਆ, ਆਪਣੇ ਆਪ ਤੋਂ ਹੀ ਪੈਦਾ ਹੋ ਗਿਆ, ਕਿਸੇ ਮਾਂ ਬਾਪ ਤੋਂ ਨਹੀਂ ਪੈਦਾ ਹੋਇਆ। ਮੂਲ ਮੰਤਰ ਜੋ ਸੈ ਭੰਗ ਪਦ ਆਉਂਦਾ ਨਾ, ਅਜੂਨੀ ਸੈ ਭੰਗ। ਅਜੂਨੀ ਦਾ ਮਤਲਬ ਹੈ ਜੂਨੀਆਂ 'ਚ ਨਹੀਂ ਆਉਂਦਾ। ਅਸੀਂ ਸਾਰੇ ਮਾਂ ਦੇ ਪੇਟ ਤੋਂ ਪੈਦਾ ਹੁੰਦੇ ਹਾਂ, ਚੁਰਾਸੀ ਲੱਖ ਜੂਨੀਆਂ ਦਾ ਨਿਯਮ ਹੈ। ਉਹਦੀ ਮਾਂ ਕੋਈ ਨਹੀਂ, ਉਹ ਆਪਣੇ ਆਪ ਤੋਂ ਸੈ ਸਵਯੰ ਭੰਗ ਮੈਨੇ ਹੋ ਗਿਆ, ਆਪਣੇ ਆਪ ਤੋਂ ਹੀ ਪੈਦਾ ਹੋਇਆ। ਅਨਾਦ ਅਨਾਦੀ ਹੈ, ਕੁਛ ਨਹੀਂ ਦੱਸਿਆ ਜਾ ਸਕਦਾ ਕਦੋਂ ਤੋਂ ਹੈ। ਜਾ ਕਰਤਾ ਸਿਰਠੀ ਕੋ ਸਾਜੇ ਆਪੇ ਜਾਣੈ ਸੋਈ। ਉਹਦਾ ਜਨਮ ਨਹੀਂ ਹੋਇਆ, ਉਹਨੇ ਮਰਨਾ ਵੀ ਨਹੀਂ। ਅਗਾਧ ਅਜੈ ਹੈ। ਅਗਾਧ ਦਾ ਅਰਥ ਹੈ ਜਿਹੜਾ ਬਹੁਤ ਡੂੰਘਾ ਹੋਵੇ। ਜਿਵੇਂ ਸਮੁੰਦਰ ਡੂੰਘਾ ਹੈ, ਕਿੰਨਾ ਕੁ ਡੂੰਘਾ ਹੈ ਗਿਣਿਆ ਨਹੀਂ ਜਾ ਸਕਦਾ। ਕਿੱਥੇ ਜਾਵਾਂਗੇ ਅਸੀਂ ਉਹਦੀ ਗਹਿਰਾਈ ਵਿੱਚ? ਚਲੋ ਮਸ਼ੀਨਾਂ ਆ ਗਈਆਂ ਨੇ, ਸਾਇੰਸ ਤਰੱਕੀ ਕਰ ਗਈ ਹੈ, ਸਮੁੰਦਰ ਡੂੰਘਾ ਭਾਵੇਂ ਕੋਈ ਮਾਪ ਲਵੇ, ਰੱਬ ਦੀ ਡੂੰਘਾਈ ਨਹੀਂ ਮਾਪੀ ਜਾਣੀ। ਰੱਬ ਦੀ ਡੂੰਘਾਈ ਨੂੰ ਕੋਈ ਨਹੀਂ ਜਾਣ ਸਕਦਾ, ਉਹ ਬਹੁਤ ਹੀ ਡੂੰਘਾ ਹੈ, ਬਹੁਤ ਗਹਿਰ ਗੰਭੀਰ ਹੈ। ਉਹ ਸੁਰਤੀ ਦਾ ਵਿਸ਼ਾ ਹੈ। ਸੁਰਤ ਦੇ ਨਾਲ ਉਹਦੇ ਅੰਦਰ ਜਾਈ ਜਾਓ, ਜਾਈ ਜਾਓ, ਜਾਈ ਜਾਓ, ਉਹ ਸਮੁੰਦਰ ਦੀ ਤਰ੍ਹਾਂ ਵਿਸ਼ਾਲ ਵਿਸ਼ਾਲ ਨਜ਼ਰ ਆਉਂਦਾ ਹੈ। ਹਾਂਜੀ, ਅਜੈ ਕਹਿੰਦੇ ਜਿਹਦਾ ਕੋਈ ਜਿੱਤ ਨਾ ਸਕੇ, ਜਿਸ ਨੂੰ ਕੋਈ ਫਤਿਹ ਨਾ ਕਰ ਸਕੇ।
ਅਜੈ ਹੈ।
ਅਜੈ ਦਾ ਦੂਸਰਾ ਅਰਥ ਹੈ ਜੋ ਕਿਸੇ ਦੁਆਰਾ ਜਾਇਆ ਨਹੀਂ ਗਿਆ, ਜਨਮ ਨਹੀਂ ਹੁੰਦਾ ਜਿਸ ਦਾ।
ਦਾਨ ਦਇਆ ਦਮ ਸੰਜਮ ਨੇਮ।
ਜਿਹੜੇ ਵਾਹਿਗੁਰੂ ਪਰਮੇਸ਼ਰ ਦਾ ਸਾਰਿਆਂ ਉੱਤੇ ਦਾਨ ਦੇਣ ਦਾ ਸੁਭਾਅ ਹੈ, ਸਭ ਨੂੰ ਦਾਨ ਦਿੰਦਾ, ਦਿੰਦਾ ਰਿਜ਼ਕ ਸੰਬਾਹਾ ਹੈ, ਸਿਰ ਸਿਰ ਰਿਜ਼ਕ ਸੰਬਾਹੇ ਠਾਕੁਰ ਕਾਹੇ ਮਨ ਭਉ ਕਰਿਆ। ਸਭ ਨੂੰ ਦਾਨ ਦੇਣ ਵਾਲਾ, ਸਾਰਿਆਂ ਤੇ ਦਇਆ ਕਰਨ ਵਾਲਾ ਔਰ ਸਾਰੀਆਂ ਗਿਆਨ ਇੰਦਰੀਆਂ ਕਰਮ ਇੰਦਰੀਆਂ ਦਾ ਦਮਨ ਕਰਨ ਵਾਲਾ। ਦਮ ਦਾ ਅਰਥ ਹੁੰਦਾ ਹੈ ਇੰਦਰੀਆਂ ਨੂੰ ਦਮਨ ਕਰਨ ਵਾਲਾ। ਇਹ ਬਹੁਤ ਸੂਖਮ ਵਿਸ਼ਾ ਹੈ ਖਾਲਸਾ ਜੀ, ਅਜੇ ਸਾਰਿਆਂ ਦੀ ਸਮਝ ਨਹੀਂ ਆਉਣਾ। ਅੰਦਰ ਬੈਠਾ ਹੋਇਆ ਰੱਬ ਸਾਡੀਆਂ ਗਿਆਨ ਇੰਦਰੀਆਂ ਦੁਆਰਾ ਬਾਹਰਲੇ ਪਦਾਰਥਾਂ ਨੂੰ ਦੇਖਦਾ ਹੈ, ਤੇ ਜੇ ਕਦੀ ਇਹਨਾਂ ਇੰਦਰੀਆਂ ਨੂੰ ਰੋਕਣਾ ਹੋਵੇ ਤਾਂ ਅੰਦਰੋਂ ਬੈਠਾ ਹੀ ਰੋਕ ਲੈਂਦਾ। ਅੱਖਾਂ ਦੇਖ ਰਹੀਆਂ ਨੇ, ਜੇ ਅੰਦਰੋਂ ਭਗਵਾਨ ਦੀ ਪ੍ਰੇਰਣਾ ਹੋਵੇ ਵੀ ਅੱਖਾਂ ਨੂੰ ਬੰਦ ਕਰ ਲੈ ਤੇ ਅੱਖਾਂ ਬੰਦ ਕਰ ਲੇਗਾ। ਜੇ ਬਾਹਰਲੀ ਆਵਾਜ਼ ਨੂੰ ਕੰਨ ਸੁਣ ਰਹੇ ਨੇ, ਅੰਦਰੋਂ ਪਰਮੇਸ਼ਰ ਪ੍ਰੇਰਣਾ ਕਰਦਾ ਵੀ ਨਹੀਂ ਸੁਣਨ ਦੀ ਲੋੜ, ਬੰਦ ਕਰ ਦਿਓ, ਇਹ ਆਵਾਜ਼ ਨਹੀਂ ਸੁਣਨੀ, ਕੰਨਾਂ ਨੂੰ ਉੱਥੇ ਕੰਟਰੋਲ ਕਰ ਲਏਗਾ। ਪੈਰ ਤੁਰੇ ਜਾ ਰਹੇ ਨੇ, ਅੰਦਰੋਂ ਆਵਾਜ਼ ਆਈ ਵੀ ਰਹਿਣ ਦੇ, ਥੱਕ ਗਏ ਆ, ਬਹਿ ਜਾ, ਉਹ ਪ੍ਰੇਰਣਾ ਕਰਕੇ ਉਹਨਾਂ ਦਾ ਦਮਨ ਕਰ ਲੇਗਾ। ਗਿਆਨ ਇੰਦਰੀਆਂ ਤੇ ਕਰਮ ਇੰਦਰੀਆਂ ਨੂੰ ਰੋਕਣ ਨੂੰ ਦਮ ਕਹਿੰਦੇ ਆ। ਅੰਦਰ ਬੈਠਾ ਭਗਵਾਨ ਇਹਨਾਂ ਨੂੰ ਦਮਨ ਕਰਨ ਵਾਲਾ, ਰੋਕਣ ਵਾਲਾ ਵੀ ਹੈ, ਚਲਾਉਣ ਵਾਲਾ ਵੀ ਹੈ ਤੇ ਰੋਕਣ ਵਾਲਾ ਵੀ ਹੈ। ਦੇਖਣ ਦੀ ਸ਼ਕਤੀ ਵੀ ਉਹੀ ਪਾਈ ਬੈਠਾ ਅੱਖਾਂ ਵਿੱਚ, ਤੇ ਅੱਖਾਂ ਨੂੰ ਬੰਦ ਕਰਨ ਦੀ ਸ਼ਕਤੀ ਵੀ ਉਹਦੀ ਹੈ। ਕੰਨਾਂ 'ਚ ਸੁਣਨ ਦੀ ਸ਼ਕਤੀ ਵੀ ਉਹਦੀ ਹੈ ਤੇ ਕੰਨਾਂ ਦੇ ਉੱਤੇ ਹੱਥ ਧਰ ਲੈਣ ਦੀ ਸ਼ਕਤੀ ਵੀ ਉਹਦੀ ਹੈ। ਇਹ ਪਾਤਸ਼ਾਹ ਅਕਾਲ ਪੁਰਖ ਸੰਜਮ ਦੇ ਨਾਲ ਇਹਨਾਂ ਗਿਆਨ ਇੰਦਰੀਆਂ ਤੇ ਕਰਮ ਇੰਦਰੀਆਂ ਨੂੰ ਕੰਟਰੋਲ ਕਰਦਾ ਹੈ। ਹਾਂਜੀ, ਔਰ ਨਿਯਮ ਦੇ ਨਾਲ ਸੰਸਾਰ ਨੂੰ ਚਲਾ ਰਿਹਾ।
ਨੇਮ।
ਦੇਖੋ ਜਿਤਨਾ ਸੰਸਾਰ ਚੰਦ ਸੂਰਜ ਗ੍ਰਹਿ ਤਾਰੇ ਚੱਲ ਰਹੇ ਨੇ, ਇਹ ਕਿਸੇ ਨਿਯਮ ਵਿੱਚ ਚੱਲ ਰਹੇ ਨੇ। ਭੈ ਵਿੱਚ ਸੂਰਜ, ਭੈ ਵਿੱਚ ਚੰਦ, ਕੋਹ ਕਰੋੜੀ ਚਲਤ ਨਾ ਅੰਤ। ਕਰੋੜਾਂ ਮੀਲ ਚੰਦਰਮਾ ਸੂਰਜ ਧਰਤੀ ਆਪਣੇ ਬ੍ਰਹਮੰਡ ਦੇ ਵਿੱਚ ਆਪਣੇ ਆਪਣੇ ਧੁਰੇ ਤੇ ਘੁੰਮਦੇ ਆ। ਇੱਕ ਨਿਯਮ ਹੈ। ਇਹ ਨਿਯਮ ਵੀ ਅਕਾਲ ਪੁਰਖ ਨੇ ਬਣਾਇਆ ਹੋਇਆ, ਇਹ ਨਿਯਮ ਪਰਮੇਸ਼ਰ ਆਪ ਬਣਿਆ ਹੋਇਆ ਹੈ।
ਜਤ ਬ੍ਰਤ ਸੀਲ ਸੁਬ੍ਰਿਤ ਅਬੈ ਹੈ।
ਜਤ ਵਰਤ, ਉਹ ਪਰਮਾਤਮਾ ਜਤੀਆਂ ਵਿੱਚ ਜਤੀ ਹੈ, ਵਰਤੀਆਂ ਵਿੱਚ ਵਰਤੀ ਹੈ, ਸੀਲ ਸੁਭਾਅ ਦਾ ਹੈ ਔਰ ਉਹਦੀ ਬਿਰਤੀ ਬੜੀ ਨਿਰਮਲ ਹੈ, ਸੁਬਿਰਤ ਸ੍ਰੇਸ਼ਟ ਬਿਰਤੀ ਵਾਲਾ ਹੈ ਔਰ ਉਹ ਅਕਾਲ ਪੁਰਖ ਅਬੈ ਹੈ, ਹੁਣ ਵੀ ਹੈ। ਆਖੋ ਸ੍ਰੀ ਵਾਹਿਗੁਰੂ।